ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਰੱਬ ਜਾਣਦਾ ਕਿ ਇਹਨਾਂ ਦਰਖਤਾਂ ਦੀ ਕਿਸੇ ਨਾਲ ਕੀ ਦੁਸ਼ਮਣੀ ਹੋਵੇਗੀ। ਹਿਮਾਚਲ ਦੇ ਜੰਗਲਾਂ ਦੇ ਵਿੱਚ ਅਸੀਂ ਆਏ ਸੀ। ਹਿਮਾਚਲ ਤੋਂ ਅਸੀਂ ਬਾਬਾ ਬਾਲਕ ਨਾਥ ਤੋਂ ਜਾ ਰਹੇ ਸੀ ਮਾਂ ਜਵਾਲਾ ਦੇਵੀ ਦੇ ਮੰਦਿਰ। ਤਾਂ ਸਾਨੂੰ ਰਸਤੇ ਦੇ ਵਿੱਚ ਇਹ ਕੁਝ ਪੇੜ ਦਿਖੇ, ਇਹ ਕੁਝ ਜੰਗਲ ਦਿਖਿਆ। ਇਹ ਤੁਸੀਂ ਵੇਖ ਸਕਦੇ ਹੋ ਕਿ ਦੂਰ ਦੂਰ ਤੱਕ ਜਿੰਨੇ ਵੀ ਫੂਕੇ ਹੋਏ ਦਰਖਤ ਨੇ, ਇਹ ਸਾਰੇ ਦੋਸਤੋ ਅੱਗ ਨਾਲ ਫੂਕੇ ਹੋਏ ਦਰਖਤ ਨੇ। ਹੁਣ ਇਹ ਨਹੀਂ ਪਤਾ, ਪਰਮਾਤਮਾ ਜਾਣਦਾ ਕਿ ਇਹ ਅੱਗ ਆਪਣੇ ਆਪ ਲੱਗੀ ਹੈ ਜਾਂ ਕਿਸੇ ਨੇ ਲਾਈ ਹੈ, ਕਿ ਇਹਨਾਂ ਪੌਦਿਆਂ ਦੇ ਨਾਲ ਕਿਸੇ ਦੀ ਕੀ ਦੁਸ਼ਮਣੀ ਹੈ, ਕਿ ਉਹਨੂੰ ਅੱਗ ਲਾ ਕੇ ਕੀ ਮਿਲਿਆ ਹੋਏਗਾ। ਆ ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਪੌਦਾ ਆ, ਇਹਦੀ ਜਿਹੜੀ ਲੱਕੜ ਆ ਉਹ ਬਹੁਤ ਮਹਿੰਗੀ ਲੱਕੜ ਆ ਆਪਣੇ ਪੰਜਾਬ ਦੇ ਵਿੱਚ, ਜਿਹਨੂੰ ਬਿਹਾਰ ਤੇ ਕੈਲ ਦੀ ਲੱਕੜ ਕਿਹਾ ਜਾਂਦਾ, ਚੀਲ ਦੀ ਲੱਕੜ ਕਿਹਾ ਜਾਂਦਾ। ਇਹ ਬਰੋਜੇ ਦਾ ਦਰਖਤ ਹੈ ਦੋਸਤੋ, ਜਿਹਦੇ ਨਾਲ ਰਬੜ ਤਿਆਰ ਹੁੰਦੀ ਹੈ। ਇਹ ਬਰੋਜੇ ਦਾ ਦਰਖਤ ਹੈ। ਇਹਦੇ ਵਿੱਚੋਂ ਇੱਕ ਇਹਦਾ ਮਤਲਬ ਵਾਈਟ ਰੰਗ ਦਾ ਲਿਕੁਇਡ ਨਿਕਲਦਾ, ਉਹਦੇ ਨਾਲ ਆਪਾਂ ਇਹ ਰਬੜ ਤਿਆਰ ਕੀਤੀ ਜਾਂਦੀ ਹੈ। ਰਬੜ ਜਿਵੇਂ ਟਾਇਰ ਲਾ ਲਓ, ਕਿਸੇ ਵੀ ਚੀਜ਼ ਦਾ ਰਬੜ ਦੇ ਜਿਹੜੇ ਪ੍ਰੋਡਕਟ ਬਣਦੇ ਨੇ, ਉਹ ਰਬੜ ਇੱਥੋਂ ਯੂਜ਼ ਹੁੰਦੀ ਹੈ। ਮਤਲਬ ਕਿ ਇਹ ਜੜ ਹੈ ਰਬੜ ਦੇ ਦਰਖਤ ਦੀ। ਆ ਤੁਸੀਂ ਦੇਖ ਸਕਦੇ ਹੋ ਅੱਗ ਨੇ ਕੀ ਕਿੰਨਾ ਬੁਰਾ ਹਾਲ ਕੀਤਾ ਹੋਇਆ ਇਸ ਬੂਟੇ ਦਾ, ਮੈਂ ਤੁਹਾਨੂੰ ਦਿਖਾਇਆ ਵੀਡੀਓ ਦੇ ਵਿੱਚ। ਤਾਂ ਦੇਖ ਸਕਦੇ ਹੋ ਦੂਰ ਦੂਰ ਤੱਕ ਜਿੱਥੇ ਵੀ ਤੁਹਾਡੀ ਨਿਗਾਹ ਜਾਂਦੀ ਹੈ, ਇਹ ਸਾਰੇ ਦਰਖਤ ਨੇ ਜਿੰਨੇ ਵੀ ਸਾਰੇ ਅੱਗ ਨਾਲ ਫੂਕੇ ਹੋਏ ਦਰਖਤ ਨੇ। ਤਾਂ ਦੋਸਤੋ, ਕੀ ਮਿਲਿਆ ਹੋਏਗਾ ਕਿਸੇ ਨੂੰ, ਕੀ ਇਹਨਾਂ ਬੂਟਿਆਂ ਨੂੰ ਅੱਗ ਲਾਈ ਹੋਏਗੀ ਜਾਂ ਜੰਗਲਾਂ ਦੇ ਵਿੱਚ ਅੱਗ ਲਾ ਕੇ ਕਿਸੇ ਨੂੰ ਕੀ ਮਿਲਿਆ ਹੋਏਗਾ? ਕੱਲਾ ਬੂਟੇ ਦਾ ਸਵਾਲ ਨਹੀਂ, ਇਹਦੇ ਨਾਲ ਜਿਹੜੇ ਥੱਲੇ ਧਰਤੀ ਦੇ ਵਿੱਚ ਜੀਵ ਜੰਤੂ ਰਹਿੰਦੇ ਨੇ, ਪੰਛੀ ਰਹਿੰਦੇ ਨੇ, ਉਹ ਵੀ ਅੱਗ ਨਾਲ ਸੜ ਕੇ ਸੁਆਹ ਹੋ ਗਏ ਹੋਣੇ ਨੇ ਦੋਸਤੋ। ਆਹ ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ ਕਿ ਕਿੰਨਾ ਫੂਕਿਆ ਹੋਇਆ ਦਰਖਤ ਹੈ। ਤਾਂ ਅਸੀਂ ਜਾ ਰਹੇ ਸੀ, ਮੈਂ ਕਿਹਾ ਚਲੋ ਰਸਤੇ 'ਚ ਜਾਂਦੇ ਜਾਂਦੇ ਸਾਨੂੰ ਇਹ ਮਤਲਬ ਕਿ ਵੀਡੀਓ ਬਣਾਉਣ ਦਾ ਮੌਕਾ ਮਿਲਿਆ ਤੁਹਾਡੇ ਤੱਕ। ਅਸੀਂ ਹਿਮਾਚਲ ਦੇ ਜੰਗਲਾਂ 'ਚ ਆਏ ਸੀ। ਹਿਮਾਚਲ ਦੇ ਜੰਗਲਾਂ 'ਚ ਸਾਨੂੰ ਪਤਾ ਲੱਗਿਆ ਕਿ ਇਹ ਅੱਗ ਜਿਹੜੀ ਹੈ, ਇਹ ਉਰੇ ਪਤਾ ਨਹੀਂ ਰੱਬ ਜਾਣਦਾ ਕਿਹਨੇ ਲਾਈ ਹੈ ਜਾਂ ਮਤਲਬ ਕੀ ਪ੍ਰੋਸੈਸ ਹੈ, ਮੈਨੂੰ ਤਾਂ ਨਹੀਂ ਪਤਾ ਹੈਗਾ। ਬਾਕੀ ਜੇ ਕੋਈ ਹਿਮਾਚਲ ਦਾ ਵੀਰ ਵੀਡੀਓ ਦੇਖਦਾ ਤਾਂ ਉਹ ਕਮੈਂਟ ਕਰਕੇ ਦੱਸਿਓ ਕਿ ਇਹ ਅੱਗ ਕਿਵੇਂ ਲੱਗੀ ਆ। ਠੀਕ ਹੈ ਦੋਸਤੋ, ਬਾਕੀ ਮੇਰਾ ਮੈਸੇਜ ਇਹੀ ਹੈ ਸਾਰੇ ਭਰਾਵਾਂ ਨੂੰ ਕਿ ਅੱਗ ਨਾ ਲਾਓ। ਇਹ ਜਿਹੜਾ ਗਰਮੀ ਦਾ ਰੀਜਨ ਹੈ, ਗਰਮੀ ਵਧਣ ਕਾਰਨ ਦਾ ਜਿਹੜਾ ਟੈਂਪਰੇਚਰ ਹੈ ਗਰਮੀ ਦਾ, ਇਹ ਤੁਸੀਂ ਬੂਟੇ ਲਾਓ ਭਰਾਵੋ, ਹਰਿਆਲੀ, ਕਿਉਂਕਿ ਆਪਣੇ ਹਿੰਦੁਸਤਾਨ ਦੇ ਵਿੱਚ ਹਰਿਆਲੀ ਦੀ ਬਹੁਤ ਜ਼ਿਆਦਾ ਲੋੜ ਹੈ। ਗਰਮੀ ਨੇ ਇੰਨਾ ਕੁ ਜ਼ਿਆਦਾ ਬੁਰਾ ਹਾਲ ਕੀਤਾ ਹੋਇਆ ਕਿ ਲੋਕਾਂ ਦਾ ਘਰੋਂ ਨਿਕਲਣਾ ਬਾਹਰ ਹੋ ਰਿਹਾ। ਵੀਡੀਓ ਚੰਗੀ ਲੱਗੀ, ਸ਼ੇਅਰ ਕਰਿਓ।